ਸਾਲ ਦੋ ਹਜ਼ਾਰ ਤੇਈ ਵਿੱਚ ਆਏ ਹੜ੍ਹ ਕਾਰਨ ਫਾਜ਼ਿਲਕਾ ਦੇ ਸਰਹੱਦੀ ਇਲਾਕੇ 'ਚ ਭਾਰੀ ਜਾਨੀ ਅਤੇ ਮਾਲੀ ਨੁਕਸਾਨ ਹੋਣ ਦੇ ਨਾਲ-ਨਾਲ ਇੱਥੋਂ ਦੀਆਂ ਸਾਰੀਆਂ ਸੜਕਾਂ ਵੀ ਖਰਾਬ ਹੋ ਗਈਆਂ ਸਨ, ਜਿਨ੍ਹਾਂ ਦੀ ਮੁਰੰਮਤ ਦਾ ਕੰਮ ਅਜੇ ਤੱਕ ਵੀ ਸ਼ੁਰੂ ਨਹੀਂ ਕੀਤਾ ਗਿਆ। ਹਾਲਾਂਕਿ ਕੁਝ ਸਮਾਂ ਪਹਿਲਾਂ ਸੰਬੰਧਿਤ ਵਿਭਾਗ ਵੱਲੋਂ ਕੁਝ ਸੜਕਾਂ ਤੇ ਪੇਚ ਵਰਕ ਕਰਵਾ ਦਿੱਤਾ ਗਿਆ, ਪਰ ਬਾਕੀ ਸੜਕਾਂ ਨੂੰ ਇਸੇ ਤਰ੍ਹਾਂ ਹੀ ਛੱਡ ਦਿੱਤਾ ਗਿਆ, ਜਿਨ੍ਹਾਂ ਦੀ ਹਾਲਤ ਜਿਉਂ ਦੀ ਤਿਉਂ ਹੀ ਬਣੀ ਹੋਈ ਹੈ। ਇਸੇ ਤਰ੍ਹਾਂ ਪਿੰਡ ਰੇਤੇ ਵਾਲੀ ਭੈਣੀ ਦੇ ਨਜ਼ਦੀਕ ਹੜ੍ਹ ਕਾਰਨ ਟੁੱਟੀ ਸੜਕ ਦੀ ਹਾਲਤ ਜਿਉਂ ਦੀ ਤਿਉਂ ਹੀ ਬਣੀ ਹੋਈ ਹੈ। ਇਲਾਕੇ ਦੇ ਲੋਕਾਂ ਵਿੱਚ ਇੱਥੋਂ ਦੀਆਂ ਖਰਾਬ ਸੜਕਾਂ ਦੀ ਮੁਰੰਮਤ ਦਾ ਕੰਮ ਅਜੇ ਤੱਕ ਸ਼ੁਰੂ ਨਾ ਹੋਣ ਦੇ ਚਲਦਿਆਂ ਭਾਰੀ ਰੋਸ ਪਾਇਆ ਜਾ ਰਿਹਾ ਹੈ। ਲੋਕਾਂ ਨੇ ਸਰਕਾਰ ਤੋਂ ਇਹਨਾਂ ਖਰਾਬ ਸੜਕਾਂ ਦੀ ਜਲਦੀ ਤੋਂ ਜਲਦੀ ਮੁਰੰਮਤ ਕਰਵਾਉਣ ਦੀ ਮੰਗ ਕੀਤੀ ਹੈ।
ਅਸੀਂ ਤੇ ਇਹ ਕਹਿੰਦੇ ਹਾਂ ਵੀ ਬੱਚੇ ਗੁਲਾਬੇ ਭੈਣੀ ਦੇ, ਰੇਤੇ ਵਾਲੀ ਭੈਣੀ ਦੇ ਆਂਦੇ ਨੇ, ਜਦੋਂ ਕਿੱਚੜ ਹੁੰਦਾ ਜ਼ਿਆਦਾ ਉਸ ਟਾਈਮ ਤੇ ਵਿਚਾਰੇ ਉਹ ਤਾਂ ਪੈਰ ਕਰਕੇ ਤੇ ਮਸੇ ਲੰਘ ਕੇ ਜਾਂਦੇ ਨੇ। ਫਿਰ ਉਦੋਂ ਬਾਅਦ ਵੀ ਇਹ ਜਿਹੜੀ ਇਹ ਸੜਕ ਹੈ, ਇਹ ਉਚਾਈ ਕੀਤੀ ਜਾਵੇ, ਇਹਦੇ ਪੱਥਰ ਪਾ ਜਾਵੇ ਜਾਂ ਮੋਗੇ ਪੈਂਦੇ ਨੇ ਮੋਗੇ ਪਾ ਦੇਵਣ। ਉਦੋਂ ਬਾਅਦ ਸੜਕ ਸਹੀ ਹੋਵੇ ਤੇ ਬੱਚਿਆਂ ਨੂੰ ਔਖਿਆਈ ਨਾ ਹੋਵੇ ਤੇ ਲਾਂਘੇ ਟਾਪੇ ਨੂੰ ਔਖਿਆਈ ਨਾ ਹੋਵੇ। ਇਹ ਤੇ ਬੀਐਸਐਫ ਵਾਲੇ ਲੰਘਦੇ ਨੇ, ਹੋਰ ਵੀ ਸਰਕਾਰਾਂ ਲੰਘਦੀਆਂ ਨੇ, ਪਰ ਨਾਨੂੰ ਵੀ ਹੱਕ ਬਣਦਾ ਕਹਿਣਾ। ਨਿਰਾਸ਼ ਹੀ ਨਹੀਂ ਹੈਗਾ ਵੀ ਜੰਗੜ ਬਹਿਣੀ ਵਾਲੀ ਗੱਲ ਕਰ ਸਕਦੇ ਹਾਂ। ਇਹ ਤਾਂ ਹੈਗਾ ਸੀ ਘੱਟੋ ਘੱਟ ਤੀਹ ਫੁੱਟ ਡੂੰਘਾ ਹੈਗਾ ਸੀ, ਜਦੋਂ ਮਿੱਟੀ ਲੋਕਾਂ ਨੇ ਅਹ, ਰੋਜ਼ਗਾਰ ਦੇ ਵਿੱਚ ਪਾ ਕੇ ਨਾ ਤੇ ਇਹ ਕੀਤੀ ਉੱਚੀ ਥੋੜੀ ਜਿਹੀ। ਪਰੇਸ਼ਾਨੀ ਤਾਂ ਹੈਗੀ ਹੈ। ਹੁਣ ਤਾਂ ਚਲੋ ਜਿਵੇਂ ਲੰਘ ਜਾਂਦਾ, ਹੁਣ ਟਰਾਲੀ ਆਂਦੀ ਵੀ ਵੇਖ ਲਿਆ ਜੇ ਕਿਵੇਂ ਉੱਥੇ ਪਹਿਲੇ ਚ ਲੈ ਕੇ ਜਾਵੇਗਾ ਤੇ ਤਾਂ ਹੀ ਲੰਘੇਗਾ, ਨਹੀਂ ਲੰਘੇ ਨਹੀਂ ਜਾਣਾ ਇਹਦੇ ਕੋਲ ਵੀ। ਮੈਂ ਇੱਕ ਤਾਂ ਜੀ ਪਹਿਲਾ ਨੰਬਰ ਤਾਂ ਹੈਗਾ ਵੀ ਸਰਪੰਚਾਂ ਦਾ ਹੱਕ ਬਣਦਾ ਕਹਿਣਾ, ਅਸੀਂ ਤਾਂ ਆਮ ਹੈਗੇ ਹਾਂ। ਦੂਜਾ ਨੰਬਰ ਹੈਗਾ ਹੈ ਵੀ ਜੇ ਹੁਣ ਜਿਵੇਂ ਸੋਨਾ ਸਾਹਿਬ ਹੈਗੇ ਨੇ, ਜੇ ਕੋਈ ਆਂਦੇ ਨੇ ਉਹ ਵੀ ਤੇ ਇੱਥੋਂ ਲੰਘਦੇ ਹੀ ਨੇ, ਨਾਨੂੰ ਤਾਂ ਵਿਖਦਾ ਕੋਈ, ਇਹ ਤਾਂ ਹੈ ਨਹੀਂ ਵੀ ਨਹੀਂ ਵਿਖਦਾ ਪਿਆ, ਉਹ ਵੀ ਕਰ ਸਕਦੇ ਨੇ।
ਪਰ ਕਰਵਾ ਨਹੀਂ ਰਹੇ।
ਅਹ, ਕੋਈ ਕਰਵਾ ਨਹੀਂ ਰਿਹਾ। ਜਿਵੇਂ ਅੱਗੇ ਪੱਕੀ ਜਿਵੇਂ ਅੱਧੀ ਟੁੱਟੀ ਪਈ ਏ, ਥੋੜੀ ਰਹਿ ਗਈ, ਇਹ ਐਤਕੀ ਲੰਘ ਜਾਣੀ ਇਹ ਵੀ ਹੈਗਾ ਕਰਕੇ ਤੇ ਬਸ ਉਹ ਬਾਅਦ।
ਇਸ ਵਾਰ ਵੀ ਡਰ ਹੈ?
ਡਰ ਤਾਂ ਹੈਗਾ ਹੀ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂ। ਪਿੱਛੇ ਫਲੱਡ ਆਈ ਜਾਂਦੇ ਨੇ, ਹਿਮਾਚਲ ਮੁਚਲ ਸਾਈਡ ਸਾਰੇ ਪਾਸੇ ਫਲੱਡ ਚੱਲੀ ਜਾਂਦੇ ਨੇ।
ਇਹ ਪਾਣੀ ਦਰਿਆ ਦੇ ਕਾਰਨ ਟੁੱਟੀ ਸੀ ਤੇ ਮੁਰੰਮਤ ਇਹਨਾਂ ਨਹੀਂ ਕਰਵਾਈ ਸੀ। ਦੋ ਹਜ਼ਾਰ ਤੇਈ ਦੀ ਟੁੱਟੀ ਵੀ ਹੈ, ਹੁਣ ਫਿਰ ਹੜ੍ਹ ਆਉਣ ਵਾਲਾ ਸ਼ੁਰੂ ਹੋ ਗਿਆ ਹੈ ਤੇ ਇਹਨਾਂ ਮੁਰੰਮਤ ਨਹੀਂ ਕਰਵਾਈ। ਪਾਣੀ ਮੀਂਹ ਮੂੰਹ ਆਉਂਦਾ ਹੈ, ਲਾਂਘਾ ਟਾਪਾ ਨਹੀਂ ਹੁੰਦਾ, ਰੇਤੇ ਵਾਲੀ ਪੈੜੀ ਵਿਚਾਰੇ ਦੁਖੀ, ਗੁਲਾਬਾ ਗੁਲਾਬਾ ਵੀ ਦੁਖੀ ਹੈ, ਸਾਰੇ ਪਿੰਡਾਂ ਵਾਲੇ ਵੀ ਦੁਖੀ ਨੇ ਜਿਹੜੇ ਆਉਣ ਜਾਣ।
ਬਾਰਿਸ਼ ਆਂਦੀ ਹੈ ਨਾ ਤੇ ਜਿਹੜੇ ਪਰ ਔਖਾ ਕੰਮ।
ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਲੰਘਦੇ ਨੇ। ਆ ਬੱਚੇ ਪੜ੍ਹਨ ਆਉਂਦੇ ਨੇ, ਉਹ ਵੀ ਔਖੇ ਲੰਘਦੇ ਆ ਤੇ ਬਾਰਿਸ਼ ਕਾਰਨ ਜ਼ਿਆਦੇ ਤੇ ਹੁਣ ਕੁਛ ਹੁਣ ਪਾਣੀ ਫਿਰ ਆਉਣ ਦੀ ਸੰਭਾਵਨਾ ਹੈ ਤੇ ਇਹਦੀ ਮੁਰੰਮਤ ਨਹੀਂ ਕੀਤੀ ਗਈ। ਨੁਕਸਾਨ ਜ਼ਿਆਦੇ ਹੋਊਗਾ, ਹੋਰ ਵੀ ਕੱਟੀ ਜਾਵੇਗੀ ਸੜਕ ਤਾਂ। ਕਹਿੰਦੇ ਨੇ ਵੀ ਅਸੀਂ ਕਰ ਦਿਆਂਗੇ, ਜੇ ਇਹ ਸੋਮਣਾ ਸਾਹਿਬ ਬਣਿਆ ਤਾਂ ਮੈਂ ਸੜਕ ਤਿਆਰ ਕਰ ਦਿਆਂਗਾ, ਫਲਾਣਾ ਕਰ ਦਿਆਂਗਾ। ਵੋਟਾਂ ਦੇ ਲੈਣ ਕਰੀ ਆ ਜਾਂਦੇ ਨੇ, ਅੱਗੇ ਪਿੱਛੇ ਕੋਈ ਨਹੀਂ ਆਂਦਾ। ਮੋਗੇ ਪੈਣ ਤੇ ਮੋਗੇ ਪਾ ਦੇਣ ਤੇ ਇਹਦੀ ਰਿਪੇਅਰ ਕੀਤੀ ਜਾਵੇ।
ਬੜੇ ਸਾਲ ਹੋ ਗਏ ਬਾਹਰ ਰਹੀ, ਨਾ ਸਰਕਾਰ ਇਸ ਬਾਰੇ ਗੌਰ ਕਰ ਰਹੀ ਹੈ, ਬਸ ਵੋਟਾਂ ਲਾਇਆ ਤੇ ਭੱਜਣ ਦੀ ਕਰਦੇ ਨੇ ਇੱਥੋਂ।
ਹੂੰ।
ਸੋਹਣਾ ਸਾਹਿਬ ਵੀ ਨੀ ਗੱਲ ਸੁਣਦਾ, ਬੜੇ ਵਾਰੀ ਸਿਫਾਰਿਸ਼ ਪਵਾਈ ਹੈ ਪਰ ਨਹੀਂ, ਆਂਦਾ ਮੇਰੇ ਵੱਸ ਨਹੀਂ ਹੈਗੀ। ਵੱਸ ਫਿਰ ਕਿਹੜੇ ਮੰਤਰੀ ਦੀ ਹੈਗੀ, ਦੱਸੇ ਨਾ। ਹੋਰ ਉਹਨੇ ਬੜੇ ਵਾਰੀ ਕਿਹਾ ਨਾ ਇਸ ਸੜਕ ਬਾਰੇ ਕਿਹਾ, ਹਾਂ ਹਾਂ ਕੀਤੀ।
ਅੱਛਾ, ਤੁਸੀਂ ਗੱਲ ਕੀਤੀ ਹੈ ਇਸ ਬਾਰੇ? ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ ਇੱਥੋਂ ਮਤਲਬ ਲੋਕ
ਪਰੇਸ਼ਾਨੀ ਤਾਂ ਬਹੁਤ ਆਉਂਦੀ ਹੈ, ਬੱਚੇ ਜਾਣ ਲੱਗਿਆ ਸਕੂਲ ਵੀ ਦਿੱਕਤ ਆਉਂਦੀ ਹੈ, ਹਰੇਕ ਨੂੰ ਦਿੱਕਤ ਆਉਂਦੀ ਹੈ। ਜਦੋਂ ਬਾਰਿਸ਼ ਹੁੰਦੀ ਹੈ ਉਦੋਂ ਬੁਰਾ ਹਾਲ ਹੋ ਜਾਂਦਾ ਇਸ ਸੜਕ ਦਾ। ਬੜੀਆਂ ਪਈਆਂ ਨੇ ਸੜਕਾਂ ਨੇ, ਗੌਰ ਹੀ ਨਹੀਂ ਕਰਦੀ ਸਰਕਾਰ ਨਾ, ਸਾਈਡਾਂ ਰਹਿ ਗਈਆਂ ਜਾਂ ਜਮਾਂ ਹੀ ਕੋਈ ਕੰਮ ਕੁਝ ਵੀ ਨਹੀਂ ਕਰਾਇਆ ਗਿਆ, ਸਿਰਫ ਆਖਾ ਜਾਂਦਾ ਅਸੀਂ ਇਹ ਕਰ ਦੇਵਾਂਗੇ, ਕਰਦੇ ਨਹੀਂ।
ਹੂੰ ਬਰਮਾ ਦਾ ਵੀ ਕੋਈ ਕੰਮ ਨਹੀਂ ਕੀਤਾ ਗਿਆ?
ਬਾਕੀ ਇਹਨੂੰ ਤਾਂ ਬੜਾ ਕੁਝ ਕਰਦੇ ਨੇ।
ਮੰਗ ਕਰਨਾ ਚਾਹੁੰਦੇ।
ਮੰਗ ਇਹੀ ਹੈ, ਸੜਕ ਬਣਾਈ ਜਾਵੇ ਜਲਦ ਸੇ ਜਲਦ, ਸੜਕਾਂ ਚੌੜੀਆਂ ਕੀਤੀਆਂ ਜਾਣ।
ਸੜਕ ਦੀ ਹਾਲਤ ਤਾਂ ਸਾਰਾ ਐਸਾ ਹੀ ਹੈ ਨਾ, ਬੰਦੇ ਮਤਲਬ ਹੜ੍ਹ ਆਈ ਸੀ ਦੋ ਹਜ਼ਾਰ ਤੇਈ ਚ, ਉਦੋਂ ਦੀ ਸੜਕ ਇਵੇਂ ਹੀ ਹੈ ਨਾ। ਇੱਥੇ ਕਿਸੇ ਨੇ ਮਤਲਬ ਸਾਨੂੰ ਆਹ ਪੁੱਛਿਆ ਵੀ ਸੜਕ ਬਣਾ ਲਈ, ਨਹੀਂ ਬਣਾਦੇ ਪਏ, ਠੀਕ ਹੈ। ਜਦੋਂ ਮੀਂਹ ਮੂੰਹ ਆਉਂਦਾ, ਬਾਹਰ ਦੀ ਬਜਾਏ ਸਾਨੂੰ ਲੰਘਣ ਤੇ ਬਹੁਤ ਤਕਲੀਫ ਹੁੰਦੀ ਹੈ। ਰਾਹ ਟੁੱਟਾ ਹੋਇਆ, ਕਈ ਵਾਰੀ ਕੋਈ ਮਤਲਬ ਜ਼ਿਆਦਾ ਭਾਰੀ ਸਮਾਨ ਵੀ ਚੜਦਾ ਨਹੀਂ ਤਾਂ, ਕਿਵੇਂ ਆਟੋ ਹੋ ਗਈ ਜਾਂ ਟਰੱਕ ਹੋ ਗਿਆ, ਤੇ ਉਹ ਬੈਕ ਜਾ ਸਕਦਾ ਹੈ, ਮਤਲਬ ਵੀ ਡਿੱਗ ਸਕਦਾ ਮਤਲਬ ਨਾਲ। ਤੇ ਸਾਨੂੰ ਇੱਕੋ ਹੀ ਇਹੀ ਹੋਇਆ ਮਤਲਬ ਬੇਨਤੀ ਵੀ ਸਾਡੀ ਸੜਕ ਬਣਾਈ ਜਾਵੇ ਜਲਦ ਤੋਂ ਜਲਦ, ਨਹੀਂ ਤਾਂ ਫਿਰ ਇੱਥੇ ਆ ਤੁਹਾਨੂੰ ਪਤਾ ਹੀ ਹੈ ਵੀ ਕਿਵੇਂ ਲੰਘਾ ਟਾਪਾ ਗਿਆ। ਕਈ ਵਾਰੀ ਇਹਦੇ ਖੱਡੇ ਹੈਗੇ ਨੇ, ਬੰਦਾ ਡਿੱਗ ਪੈਂਦਾ, ਕਿ ਦੋ ਤਿੰਨ ਆਦਮੀ ਵਿੱਚ ਵੀ ਡਿੱਗੇ, ਇਹਨਾਂ ਨੂੰ ਸੱਟ ਵੀ ਲੱਗੀ ਹੈ। ਤੇ ਤਾਂ ਸਰਕਾਰ ਨੂੰ ਬੇਨਤੀ ਹੈ ਕਿ ਸਾਡੀ ਸੜਕ ਬਣਾਈ ਜਾਵੇ। ਇਹ ਸਰ ਅਹ, ਤੁਹਾਨੂੰ ਪਤਾ ਹੀ ਹੈ ਅੱਗੇ ਦੋ ਹਜ਼ਾਰ ਤੇਈ ਚ ਕੀ ਹੜ੍ਹ ਆਈ ਸੀ, ਉਸ ਕਾਰਨ।
ਹੜ੍ਹ ਤੋਂ ਬਾਅਦ ਕੋਈ ਮੁਰੰਮਤ ਨਹੀਂ ਕਰਵਾਈ ਗਈ ਜੀ?
ਨਹੀਂ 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 ਕਰਵਾਈ ਜੀ ਸਰ।
ਐਮਐਲਏ ਸਾਹਿਬ, ਜੇ ਕੋਈ ਹੋਰ ਅਫਸਰ ਆਉਂਦੇ ਆ, ਡੀਸੀ ਜਾਂ ਕੋਈ, ਤੁਸੀਂ ਗੱਲ ਨਹੀਂ ਕਰਦੇ, ਮੰਗ ਨਹੀਂ ਕਰਦੇ ਇਹਨਾਂ ਕੋਲ?
ਕਰਦੇ ਆ ਸਾਰਾ, ਕਹਿ ਦਿੰਦੇ ਵੀ ਅੱਜ ਨਹੀਂ ਉਦੋਂ ਉਦੋਂ, ਫਿਰ ਉਹਨਾਂ ਨੂੰ ਪਤਾ ਹੀ ਹੈ ਸਰ, ਲਾ ਲਾਰੇ ਲਾਈ ਖੜੇ ਨੇ, ਕਰਦੇ ਹੀ ਨਹੀਂ ਪਏ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ ਇੱਥੋਂ?
ਪਰੇਸ਼ਾਨੀ ਤਾਂ ਸਰ ਬਹੁਤ ਹੈ। ਮੰਗ ਸਾਡੀ ਇਹ ਹੈ ਸਰਕਾਰ ਵਾਲੇ ਵੀ ਸਾਡੀ ਸੜਕ ਬਣਾਈ ਜਾਵੇ ਜਲਦ ਤੋਂ ਜਲਦ।